ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ 3 ਮਹੀਨਿਆਂ ਤੋਂ ਟਰੈਕਟਰ ਚੱਲ ਰਹੇ ਨੇ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਸ਼੍ਰੀ ਤਰਨਤਾਰਨ ਸਾਹਿਬ ਤਹਿਸੀਲ ਪੱਟੀ ਦੇ ਵਿੱਚ ਤਿੰਨ ਪਿੰਡਾਂ ਨੂੰ ਗੋਦ ਲਿਆ ਗਿਆ ਸੀ ਜੀ। ਤੁਹਾਡਾ ਇੰਨਾ ਸਹਿਯੋਗ ਮਿਲਿਆ, ਅਸੀਂ ਚੌਥੇ ਪਿੰਡ ਦੀ ਵੀ ਪੈਲੀ ਪੱਧਰ ਕਰ ਰਹੇ ਹਾਂ ਜੀ। ਤਿੰਨ ਪਿੰਡ ਹੈਗੇ ਨੇ ਜੀ, ਝੁੱਗੀਆਂ ਪੀਰ ਬਖਸ਼, ਰਾਦਲਕੇ, ਰਾਮ ਸਿੰਘ ਵਾਲਾ। ਤਿੰਨੇ ਪਿੰਡਾਂ ਦਾ 98% ਕੰਮ ਨਿਬੜ ਗਿਆ ਜੀ। ਕੋਈ ਕਿਸੇ ਦਾ ਅੱਧਾ ਕਿੱਲਾ, ਕੋਈ ਮਾੜਾ ਮੋਟਾ ਕੰਮ ਰਹਿੰਦਾ ਜੀ। ਅਤੇ ਇਸ ਤੋਂ ਬਾਅਦ ਚੌਥਾ ਪਿੰਡ ਰਸੂਲਪੁਰ ਟਰੈਕਟਰ ਚੱਲ ਰਹੇ ਨੇ ਜੀ ਅੱਜ ਆਪਣੇ। ਉਸ ਤੋਂ ਬਾਅਦ ਦੱਸਣਾ ਚਾਹੁੰਦੇ ਹਾਂ ਜੀ, ਅਸੀਂ ਪੰਜਵਾਂ ਪਿੰਡ ਵੀ ਜਿਹੜਾ 150 ਤੋਂ ਥੱਲੇ ਥੱਲੇ ਕਿੱਲਾ ਬਣਦਾ, 100 ਕੁ ਤੋਂ ਪਲੱਸ, ਉਹ ਵੀ ਗੋਦ ਲੈ ਰਹੇ ਹਾਂ ਜੀ। ਉਹਨੂੰ ਵੀ ਜਿਹੜਾ ਪ੍ਰੋਪਰ ਪੱਧਰ ਕਰਕੇ ਦੇਣਾ ਜੀ। ਇੱਕ ਮਹੀਨਾ ਹੋਰ ਟਰੈਕਟਰ ਚੱਲਣੇ ਨੇ। ਪਹਿਲਾਂ ਅਸੀਂ ਬੇਨਤੀ ਕਰ ਦਿੰਦੇ ਹਾਂ, ਜੇਕਰ ਕੋਈ ਨੌਜਵਾਨ ਟਰੈਕਟਰ ਲੈ ਕੇ ਆਉਣਾ ਚਾਹੁੰਦੇ ਨੇ ਤਾਂ ਸਾਡੇ ਕੋਲੇ ਟਰੈਕਟਰਾਂ ਦੀ ਜ਼ਰੂਰ ਸੇਵਾ ਪਹੁੰਚਦੀ ਕਰੋ ਜੀ। ਤੇ ਇਸ ਵਕਤ ਅਸੀਂ ਖੇਤਾਂ ਦੇ ਵਿੱਚ ਖੜ੍ਹੇ ਹਾਂ, ਲਗਾਤਾਰ ਟਰੈਕਟਰ ਚੱਲ ਰਹੇ ਨੇ ਜੀ। ਵੀਰ ਹੋਣੀ ਜਮਨਾ ਨਗਰ ਤੋਂ ਆਏ ਨੇ, ਬੱਬੂ ਵੀਰ ਹੋਣੀ ਸਹਿਣੇ ਭਦੌੜ ਤੋਂ, ਵੀਰ ਹੋਣੀ ਜਿਹੜਾ ਸ਼ੇਰਪੁਰ ਤੋਂ, ਖੇੜੀ ਪਿੰਡ ਤੋਂ, ਵੱਖ-ਵੱਖ ਥਾਵਾਂ ਤੋਂ ਸੰਗਤਾਂ ਨੇ ਆ ਕੇ ਸਹਿਯੋਗ ਕੀਤਾ। ਵੀਰ ਹੋਣੀ ਮੋਹਾਲੀ ਤੋਂ ਖੜ੍ਹੇ ਨੇ ਔਰ ਵੀਰ ਹੋਣੀ ਸਮਾਣੇ ਤੋਂ ਖੜ੍ਹੇ ਨੇ। ਇਹਨਾਂ ਨੇ ਵੀ ਵੀਰ ਹੋਣਾਂ ਨੇ ਸਹਿਯੋਗ ਕੀਤਾ ਡੀਜ਼ਲ ਦੇ ਲਈ ਸਾਨੂੰ। ਔਰ ਇਹ ਵੀਰ ਹੋਣੀ ਆਏ ਨੇ ਸਾਡੇ ਕੋਲੇ ਕਰਨਾਲ ਤੋਂ ਸੇਵਾ ਕਰਨ। ਦੇਖੋ, ਕਰਨਾਲ ਕਿੱਥੇ, ਪੰਜਾਬ ਕਿੱਥੇ, ਕਰਨਾਲ ਕਿੱਥੇ ਔਰ ਪਾਕਿਸਤਾਨ ਦੇ ਬਾਰਡਰ ਤੇ। ਜਿਹਦੇ ਅੰਦਰ ਦਰਦ ਹੁੰਦਾ ਨਾ ਜੀ, ਉਹੀ ਇਨਸਾਨੀਅਤ ਲਈ ਅੱਗੇ ਆਉਂਦਾ, ਉਹੀ ਆ ਕੇ ਟਰੈਕਟਰ ਤੋੜਦਾ ਇੱਥੇ। ਨਹੀਂ ਇੰਨਾ ਲੰਬਾ ਸਮਾਂ ਘਰ ਕੋਈ ਨਹੀਂ ਛੱਡਦਾ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਦਾਨੀ ਸੱਜਣਾਂ ਦੇ, ਪਿੰਡ ਵਾਸੀਆਂ ਦੇ ਔਰ ਇਹਨਾਂ ਸਾਰੇ ਵੀਰਾਂ ਦੇ। ਸਾਡੇ ਨਾਲ ਵੀਰ ਹੋਣੀ ਖੜ੍ਹੇ ਨੇ ਕਰਨਾਲ ਤੋਂ। ਆਪਣਾ ਐਡਰੈਸ ਕੀ ਹੈ ਜੀ?
ਕਰਨਾਲ ਡਿਸਟ੍ਰਿਕਟ, ਅਸੰਧ ਬਲਾਕ, ਪਿੰਡ ਫੈਜ਼ਪੁਰ ਖੇੜਾ ਜੀ।
ਅਸੀਂ ਫੈਜ਼ਪੁਰ ਖੇੜਾ ਦੀ ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੀ ਸੇਵਾ ਕਰਨ ਆਏ ਨੇ ਵੀਰ ਹੋਣੀ। ਔਰ ਦੱਸਣਾ ਚਾਹੁੰਦੇ ਹਾਂ, ਇੱਥੇ ਆਪਾਂ ਨੂੰ ਮਹੀਨਾ ਕੁ ਹੋਰ ਲੱਗ ਜਾਣਾ ਜੀ, ਕਿਉਂਕਿ ਜਿਹੜਾ ਪੰਜਵਾਂ ਪਿੰਡ ਗੋਦ ਲੈ ਰਹੇ ਹਾਂ, ਉਹਦਾ ਕਾਫੀ ਕੰਮ ਆ ਜੀ। ਔਰ ਪ੍ਰੋਪਰ ਖਾਦ ਬੀਜ ਅੱਜ ਵੰਡਿਆ ਜਾ ਰਿਹਾ ਪਿੰਡ ਮੁੱਠੀਆਂ ਵਾਲੀ ਨੂੰ, ਔਰ ਪ੍ਰੋਪਰ ਪੱਧਰ ਕਰਕੇ ਉਹਨਾਂ ਦੀ ਬਿਜਾਈ ਕੀਤੀ ਜਾਣੀ ਆ। ਕੁਝ ਟਰੈਕਟਰ ਤਾਰਾਂ ਦੇ ਵਿੱਚ ਚੱਲਣਗੇ, ਜੋ ਪਾਕਿਸਤਾਨ ਦੇ ਵਿੱਚ ਜਿਹੜੀ ਜਗ੍ਹਾ, ਸਾਂਝੀ ਜਗ੍ਹਾ ਜਿਹੜੀ ਕਹਿ ਸਕਦੇ ਆ, ਕੁਝ ਟਰੈਕਟਰ ਉੱਥੇ ਚੱਲਣਗੇ, 20-30 ਕੁ ਕਿੱਲੇ ਉੱਥੇ ਨੇ, ਕੁਝ ਟਰੈਕਟਰ ਆਪਣੇ ਵਾਲੇ ਪਾਸੇ ਚੱਲਣਗੇ ਜੀ ਉੱਥੇ। ਅਸੀਂ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਔਰ ਦਿਲੋਂ ਧੰਨਵਾਦ ਕਰਦੇ ਹਾਂ। ਔਰ ਵੀਰ ਹੋਣੀ ਸਾਡੇ ਨਾਲ ਜਮਨਾ ਨਗਰ ਤੋਂ ਨੇ। ਵੀਰ ਉਹਨਾਂ ਨੇ ਡੀਜ਼ਲ 'ਚ ਵੀ ਬਹੁਤ ਵੱਡਾ ਸਹਿਯੋਗ ਕੀਤਾ, ਟਰੈਕਟਰ ਵੀ ਵੱਡੇ ਤੋਂ ਵੱਡੇ ਲੈ ਕੇ ਆਏ। ਅਸੀਂ ਇਹਨਾਂ ਵੀਰਾਂ ਦਾ ਵੀ, ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਜੀ ਬ੍ਰਾਹਮਣ ਖੇੜਾ ਪਿੰਡ ਹੈ, ਡਿਸਟ੍ਰਿਕਟ ਯਮੁਨਾਨਗਰ, ਤਹਿਸੀਲ ਬਿਲਾਸਪੁਰ।
ਜੀ, ਔਰ ਲਗਾਤਾਰ ਸੇਵਾਵਾਂ ਜਾਰੀ ਨੇ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਆਪਣਾ ਨਗਰ ਕਿਹੜਾ ਜੀ?
ਆਪਣਾ ਪਿੰਡ ਬੰਮਣਾ ਜੀ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ।
ਜੀ, ਪਿੰਡ ਬੰਮਣਾ ਦੀ ਵੀ ਸਮੂਹ ਸੰਗਤ ਦਾ, ਜਮਨਾ ਨਗਰ, ਕਰਨਾਲ, ਜਿੱਥੋਂ ਦੀ ਵੀ ਸੰਗਤ, ਮੈਂ ਮਤਲਬ ਭੁੱਲ ਨਾ ਜਾਵਾਂ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਦੇ। ਤੁਸੀਂ ਐਡਾ ਵੱਡਾ ਸਹਿਯੋਗ ਸਾਨੂੰ ਪਹੁੰਚਦਾ ਕੀਤਾ। ਲਗਾਤਾਰ 2.5-3 ਮਹੀਨੇ ਟਰੈਕਟਰ ਚਲਾਉਣੇ, ਲਗਾਤਾਰ 1.5 ਲੱਖ ਰੁਪਏ ਦਾ ਡੀਜ਼ਲ ਪੈਣਾ, ਇਹ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਐਡੀ ਵੱਡੀ ਮਾਤਰਾ ਦੇ ਵਿੱਚ ਸਾਡੀ ਸਾਰੇ ਭਰਾਵਾਂ ਨੇ ਮਦਦ ਕੀਤੀ। ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਲਗਾਤਾਰ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਅਸੀਂ ਤੁਹਾਡੇ ਤੋਂ ਸਹਿਯੋਗ ਮੰਗਦੇ ਹਾਂ, ਸਹਿਯੋਗ ਮੰਗਦੇ ਹਾਂ ਵੀ ਅਸੀਂ ਜਿਹੜਾ ਪੰਜਵਾਂ ਪਿੰਡ ਗੋਦ ਲਿਆ, ਉਹਦਾ ਕਾਫੀ ਜ਼ਿਆਦਾ ਕੰਮ ਆ ਜੀ। 100 ਕੁ ਕਿੱਲੇ ਤੋਂ ਪਲੱਸ, 150 ਕਿੱਲੇ, 150 ਕਿੱਲੇ ਤੋਂ ਥੱਲੇ ਥੱਲੇ ਕਿੱਲੇ ਨੇ ਜੀ ਉੱਥੇ। ਰੇਤ ਬਹੁਤ ਜ਼ਿਆਦਾ ਆ। ਅਸੀਂ ਚਾਹੁੰਦੇ ਨਹੀਂ ਵੀ ਉਹਨਾਂ ਕਿਸਾਨਾਂ ਦਾ ਕੰਮ ਛੱਡੀਏ। ਵੈਸੇ ਆਪਾਂ ਨੇ ਗੋਦ ਨਹੀਂ ਲਿਆ ਸੀ ਉਹ ਪਿੰਡ, ਪਰ ਉਹਨਾਂ ਨੂੰ ਉਹਨਾਂ ਦੇ ਹਾਲਾਤ ਦੇਖ ਕੇ, ਕਿਉਂਕਿ ਛੋਟੇ ਕਿਸਾਨ ਨੇ, ਉਹਨਾਂ ਦੀ ਪ੍ਰੋਬਲਮ ਨੂੰ ਦੇਖਦੇ ਹੋਏ ਸਾਡਾ ਦਿਲ ਨਹੀਂ ਕਰਦਾ ਵੀ ਛੱਡ ਕੇ ਜਾਈਏ। ਇਸ ਕਰਕੇ ਅਸੀਂ ਉਹਦੇ ਲਈ ਸੰਗਤਾਂ ਤੋਂ ਸਹਿਯੋਗ ਚਾਹੁੰਦੇ ਹਾਂ, ਟਰੈਕਟਰਾਂ ਦਾ, ਦਸਵੰਧ ਦਾ, ਡੀਜ਼ਲ ਦਾ, ਖਾਦ ਬੀਜ ਅਸੀਂ ਪ੍ਰੋਪਰ ਉਸ ਨਗਰ ਨੂੰ ਵੰਡ ਦਿੱਤਾ ਗਿਆ ਜੀ। ਜਿੰਨੇ ਉੱਥੇ ਇਲਾਕੇ 'ਚ ਜਿਹੜੇ ਹੜ੍ਹ ਪੀੜਤ ਕਿਸਾਨ ਨੇ, ਅਸੀਂ ਅੱਜ ਉਹਨਾਂ ਨੂੰ ਖਾਦ ਬੀਜ ਪਿੰਡ ਤੂਤ, ਤਹਿਸੀਲ ਪੱਟੀ, ਗੁਰਦੁਆਰਾ ਸਾਹਿਬ ਦੇ ਵਿੱਚੋਂ ਪ੍ਰੋਪਰ ਵੰਡਿਆ ਜੀ, ਜੋ ਅਸੀਂ ਵੀਡੀਓ ਵੀ ਸ਼ੇਅਰ ਕਰਾਂਗੇ। ਅਸੀਂ ਤੁਹਾਡੇ ਤੋਂ ਸਹਿਯੋਗ ਮੰਗਦੇ ਹਾਂ ਜੀ। ਅੱਜ 23 ਤਰੀਕ 11ਵੇਂ ਮਹੀਨੇ ਨੂੰ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਜੀ। ਲਗਾਤਾਰ ਟਰੈਕਟਰ ਜਾਰੀ ਨੇ ਜੀ। ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕਿੱਥੇ ਮੁੰਡਾ ਹੀ ਉੱਥੋਂ ਹਰਿਆਣੇ ਤੋਂ, ਜਮਨਾ ਨਗਰ ਤੋਂ, ਕਿੱਥੇ ਵੀਰ? ਭਾਈ ਸਾਹਿਬ, ਆਪ ਕਦਰ ਆਏ? 13 ਨੂੰ। ਤੇ ਕਿੰਨੀ ਖਾਦ ਲਿਆਏ ਹੋ?
ਆਪਾਂ ਵੀਰੇ 400 ਕੱਟਾ ਖਾਦ ਦਾ ਤੇ 400 ਬੀਜ ਦਾ।
ਇਹ ਮੇਰੇ ਵੀਰੇ, ਪਤਾ ਕੀ, ਇਹ ਲੋਕੀ ਉੱਥੇ ਕੁਝ ਕਹਿੰਦੇ ਨੇ ਵੀ ਉੱਥੇ ਕੰਮ ਨਿਬੜ ਗਿਆ ਸਾਰਾ। ਛੋਟੀ ਜਿਹੀ ਗੱਲ ਹੈ, ਬਾਬਾ ਜੀ ਨੂੰ ਟੋਕਣਾ ਨਹੀਂ ਸੀ ਚਾਹੁੰਦੇ ਸੀ, ਪਰ ਸੋਰੀ ਟੋਕਣਾ ਪਿਆ ਹੈ ਵੀ ਵਿੱਚ ਬੋਲਣਾ ਪਿਆ ਹੈ। ਕਿੱਦਣ ਆਏ ਵੀਰ? 400 ਕੱਟਾ ਖਾਦ ਜਮਨਾ ਨਗਰ ਤੋਂ, ਸਾਡੇ ਕਰਨਾਲ ਦੇ ਲਾਗੇ ਤੋਂ ਹੈ। ਤੇ ਆਹ ਟਰੈਕਟਰ ਵੇਖ ਲਓ ਵੀਰ ਮੇਰੇ, ਆ ਸਾਰੇ ਟਰੈਕਟਰ ਆ ਪਿੱਛੇ ਵੇਖ ਲਓ ਤੇ ਇੱਧਰ ਆ ਟੋਏ ਵੇਖ ਲਓ।
ਪਿੱਛੇ ਦਿਖਾ ਦਿਓ। ਬਿਲਕੁਲ ਬਿਲਕੁਲ।
ਕੁਝ ਲੋਕ ਇੱਧਰ ਵੀਰ, ਇੱਧਰ ਨੂੰ ਵੀ ਕੈਮਰਾਮੈਨ ਕੋ ਵਿਖਾ ਦੇ।
ਲਗਾਤਾਰ ਨਾ ਜੀ ਸੇਵਾਵਾਂ ਜਾਰੀ ਨੇ ਜੀ। ਵੀਰ ਦਾ ਕਹਿਣ ਦਾ ਮਕਸਦ ਇਹ ਆ ਜੀ ਵੀ ਇੱਥੇ ਕਾਰਜ ਹਜੇ ਨਿਬੜਿਆ ਨਹੀਂ ਹੈਗਾ ਜੀ। ਕਾਰਜ ਜਿਹੜਾ 150 ਕਿੱਲੇ ਨੂੰ ਪੱਧਰ ਕਰਨ ਲਈ ਇੱਕ ਮਹੀਨਾ ਚਾਹੀਦਾ ਜੇ 40 ਟਰੈਕਟਰ ਚੱਲਣਗੇ ਜੀ। 40 ਟਰੈਕਟਰ ਕਿੰਨਾ ਡੀਜ਼ਲ ਪੀਣਗੇ ਜੀ, ਤੁਸੀਂ ਅੰਦਾਜ਼ਾ ਲਾ ਕੇ ਦੇਖਿਓ ਕੈਲਕੂਲੇਟਰ ਕਰਕੇ। ਛੱਡ ਤਾਂ ਉਹਨਾਂ ਨੂੰ ਵੀ ਸਕਦੇ ਆ, ਉਹਨਾਂ ਨੇ ਆਪਾਂ ਨੂੰ ਇੱਦਾਂ ਫੜ ਕੇ ਤਾਂ ਨਹੀਂ ਬਿਠਾਇਆ, ਪਰ ਉਹਨਾਂ ਦੀ ਪ੍ਰੋਬਲਮ ਦੇਖਦੇ, ਛੋਟੇ ਕਿਸਾਨ ਨੇ ਸੰਗਤ ਜੀ, ਉਹ ਬਾਰਡਰ ਏਰੀਆ ਦੇ ਵਿੱਚ ਆਪ ਜੀ ਨੂੰ ਪਤਾ ਵੀ ਕਿੱਡੇ ਕੁ ਕਿਸਾਨਾਂ ਦੇ ਕਿੰਨੇ ਕੁ ਰਹੀਸ਼ ਹੁੰਦੇ ਨੇ। ਬਿਲਕੁਲ ਛੋਟੇ ਕਿਸਾਨ ਨੇ ਜਿਹੜੇ ਆਪਣਾ ਉਸੇ ਜ਼ਮੀਨ ਨਾਲੇ ਪੇਟ ਪੂਰਤੀ ਦਾ ਸਾਧਨ ਆ, ਉੱਥੋਂ ਹੀ ਉਹਨਾਂ ਨੇ ਆਪਣੇ ਬੱਚੇ ਪੜ੍ਹਾਉਣੇ ਨੇ, ਉੱਥੋਂ ਹੀ ਆਪਣੀਆਂ ਧੀਆਂ ਪੁੱਤਾਂ ਨੂੰ ਪੜ੍ਹਾਉਣਾ। ਪਰ ਆਪਾਂ ਉਹ ਛੱਡ ਕੇ ਨਹੀਂ ਜਾਣੀ। ਬੰਜਰ ਪਈ ਜ਼ਮੀਨ ਨੂੰ ਦੁਬਾਰਾ ਤੋਂ ਆਬਾਦ ਕਰਨਾ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਅਸੀਂ ਤੁਹਾਡੇ ਤੋਂ ਸਹਿਯੋਗ ਚਾਹੁੰਦੇ ਹਾਂ। ਆਪ ਜੀ ਆ ਕੇ ਵਿਜ਼ਿਟ ਕਰੋ, ਫੇਰ ਆ ਕੇ ਸਹਿਯੋਗ ਕਰੋ। ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸਹਿਯੋਗ ਕੀਤਾ ਔਰ ਦੁਆਵਾਂ ਔਰ ਸਾਨੂੰ ਪ੍ਰੈਕਟੀਕਲੀ ਸਾਡੇ ਨਾਲ ਖੜ੍ਹ ਕੇ, ਜਿਵੇਂ ਵੀਰ ਹੋਣੀ ਖੜ੍ਹੇ ਨੇ ਸਹਿਣੇ ਤੋਂ, ਪ੍ਰੈਕਟੀਕਲੀ ਜਦੋਂ ਬੰਦਾ ਨਾਲ ਖੜ੍ਹਦਾ ਨਾ ਭਾਈ ਭਾਈ ਦੇ ਨਾਲ, ਬੰਦੇ ਨੂੰ ਰੱਬ ਵਰਗਾ ਹੌਸਲਾ ਹੋ ਜਾਂਦਾ। ਰੱਬ ਵਰਗੇ ਹੌਸਲੇ ਦੇ ਨਾਲ ਹੀ ਐਡਾ ਵੱਡਾ ਮੋਰਚਾ ਜਿੱਤਿਆ ਗਿਆ ਜੀ, ਕਿਉਂਕਿ ਕਾਰਜ ਬਹੁਤ ਵੱਡਾ ਸੀਗਾ ਜੀ। ਧੰਨਵਾਦ ਜੀ, ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।